ਤੈਨੂੰ ਮੈਂ ਇੱਕ ਵਾਰਾਂ ਦੱਸਿਆ ਨਾ ਵੀ ਜ਼ਬਾਨ ਘੱਟ ਚਲਾ, ਫਿਰ ਹਟਦੀ ਨਹੀਂ ਤੂੰ।
ਮੰਮੀ ਜੀ, ਕੀ ਹੋਇਆ ਵਾ?
ਸੰਦੀਪ, ਤੂੰ ਜਾਣਦੇ ਦੀ ਗੱਲ, ਤੇ ਹਟਦੀ ਨੀ ਗੀ।
ਗੱਲ ਕੀ ਹੋਈ, ਦੱਸੋ ਮੈਨੂੰ।
ਗੱਲ ਕੀ ਹੋਣੀ ਆ, ਤੇਰੀਆਂ ਰੀਸਾਂ ਕਰਦੀ ਆ ਵੀ ਉਹ ਪਿੰਡ ਗਈ ਆ ਤੇ ਮੈਂ ਵੀ ਜਾਣਾ ਵਾ। ਇਹਨੂੰ ਇੰਨਾ ਨਹੀਂ ਪਤਾ ਲੱਗਦਾ ਨਾ ਕਿਤੇ ਸਕੂਲ ਦੇ ਲਾਗੋਂ ਦੀ ਲੰਘੀ। ਜੇ ਤੇਰੇ ਪੱਲੇ ਕੁਛ ਹੈਗਾ ਈ ਤੇ ਤੂੰ ਵੀ ਨੌਕਰੀ ਕਰ ਲੈਂਦੀ।
ਜੋਤ, ਬਾਲਟੀਆਂ ਲਿਆਂਦੀਆਂ ਇੱਧਰ?
ਹਾਂਜੀ, ਅੰਦਰੇ ਪਈਆਂ।
ਤੇ ਮੈਂ ਧਾਰ ਕੱਢ ਦੇਣਾ ਤੇ ਤੁਸੀਂ ਆ ਕਰ ਲਓ ਫਿਰ, ਹੈਂ।
ਕੱਢ ਲਓ।
ਮੁੰਡਾ ਹੋ ਗਿਆ ਤਿਆਰ?
ਹਾਂਜੀ, ਹੋ ਗਿਆ।
ਕੀ ਹੋਇਆ ਵਾ?
ਕੁਛ ਨਹੀਂ, ਮੈਨੂੰ ਕੀ ਹੋਣਾ।
ਲੈ, ਮੂੰਹ ਤੇ ਬਣਾਇਆ, ਗੱਲ ਕੀ ਹੋਈ ਆ?
ਨਹੀਂ, ਗੱਲ ਤੇ ਕੋਈ ਵੀ ਨਹੀਂ ਹੋਈ।
ਫਿਰ ਵੀ ਮੰਮੀ ਨੇ ਕਿਹਾ ਕੋ?
ਕਹਿਣਾ ਕੀ ਆ, ਇਹ ਘਰ ਦੇ ਵਿੱਚ ਤੇ ਆਪਣੀ ਗੱਲ ਦੱਸਣੀ ਹੋਵੇ ਨਾ ਤੇ ਉਹ ਵੀ ਪਾਪ ਆ।
ਕਿਉਂ, ਕੀ ਹੋਇਆ ਵਾ? ਮੈਂ ਕਦੋਂ ਦਾ ਪੁੱਛੀ ਜਾਣਿਆ, ਦੱਸਦੇ ਹੈ ਨਹੀਂ, ਬੁਝਾਰਤਾਂ ਪਾਈ ਜਾਂਦੇ ਆ।
ਬੁਝਾਰਤਾਂ ਹੀ ਪਾਉਣੀਆਂ, ਤੁਹਾਨੂੰ ਨਹੀਂ ਪਤਾ? ਪਿੰਡ ਜਾਣ ਵੱਲੋਂ ਪੁੱਛਿਆ ਸੀ ਤੇ ਮੰਮੀ ਨੇ ਸੰਦੀਪ ਦੇ ਸਾਹਮਣੇ ਮੈਨੂੰ ਸੌ ਸੌ ਗੱਲਾਂ ਕੀਤੀਆਂ।
ਮੇਰੀ ਗੱਲ ਸੁਣੋ, ਮੰਮੀ ਭਾਵੇਂ ਜੋ ਮਰਜ਼ੀ ਕਹਿਣ, ਤੁਸੀਂ ਅੱਗੋਂ ਉਲਟ ਜਵਾਬ ਨਾ ਦਿਓ, ਠੀਕ ਆ ਨਾ? ਤੁਸੀਂ ਇੱਕ ਵੀ ਗੱਲ ਕੀਤੀ ਨਾ, ਉਹੋ ਹੀ ਇਹਨਾਂ ਨੇ ਮੁੜ ਕੇ ਸੁਣਾਇਆ ਕਰਨੀ ਹਰ ਵਾਰੀ ਵੀ ਜੋ ਤੁਹਾਡੇ ਅੱਗੇ ਬੋਲੀ ਸੀ। ਆਪ ਜੋ ਮਰਜ਼ੀ ਕਰਦੇ ਰਹਿਣ, ਉਹ ਨਹੀਂ ਇਹਨਾਂ ਨੇ ਗਿਣਨਾ, ਠੀਕ ਆ?
ਅਜੇ ਤੇ ਮੈਂ ਕਿਹਾ ਵੀ ਕੁਛ ਨਹੀਂ ਆ, ਫਿਰ ਵੀ ਗੱਲਾਂ ਕਰਦੇ ਆ। ਜਦੋਂ ਕਹੂੰਗੀ ਉਦੋਂ ਪਤਾ ਨਹੀਂ ਕੀ ਹੋਣਾ।
ਕੋਈ ਗੱਲ ਨਹੀਂ, ਮੈਂ ਡੈਡੀ ਨਾਲ ਗੱਲ ਕਰਕੇ ਨਾ ਤੇ ਉਹਨਾਂ ਨੂੰ ਮਨਾ ਲੈਣਾ ਵਾ। ਉਹਨਾਂ ਨੂੰ ਕਹਿਣਾ ਵਾ ਕਿ ਤੁਸੀਂ ਆਪ ਹੀ ਮੰਮੀ ਨਾਲ ਗੱਲ ਕਰ ਲਓ, ਠੀਕ ਆ?
ਅੱਗੇ ਵੀ ਇਹੀ ਗੱਲ ਦਾ ਪੰਗਾ ਸੀਗਾ। ਤੁਸੀਂ ਡੈਡ ਨੂੰ ਪੁੱਛਿਆ ਸੀ ਤੇ ਮੰਮੀ ਆ ਕੇ ਮੇਰੇ ਦੁਆਲੇ ਹੋ ਗਈ ਸੀ ਵੀ ਮੇਰੇ ਤੋਂ ਗੱਲ ਨਹੀਂ ਬਣੀ ਤੇ ਆਪਣੇ ਪਿਓ ਨੂੰ ਦੱਸਣ ਪੈ ਗਈ ਆ।
ਉਹ ਚਲੋ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਮੈਂ ਜੇ ਤੁਹਾਨੂੰ ਕਹਿਣ ਡਿਆ ਨਾ, ਸ਼ਨੀਵਾਰ ਤੇ ਐਤਵਾਰ ਆਪਾਂ ਜਾ ਕੇ ਤੇ ਹੋਵਾਂਗੇ, ਠੀਕ ਆ? ਸ਼ਨੀਵਾਰ ਚੱਲ ਜਾਂਗੇ, ਐਤਵਾਰ ਆ ਜਾਂਗੇ, ਠੀਕ ਆ?
ਵੇਖ ਲਓ।
ਕੋਈ ਨੀ, ਤੁਸੀਂ ਕਰੋ ਆਹ ਕੰਮ।
ਉਦਣ ਵੀ ਜਾਇਆ ਜਾਣਾ ਕਿ ਨਹੀਂ।
ਮੰਮੀ ਬੈਠੇ ਹੋ?
ਬੈਠੀ ਆ ਪੁੱਤ।
ਤੇ ਮੂੰਹ ਕਿਉਂ ਵੱਟੇ ਸਾਰਿਆਂ ਨੇ?
ਮੂੰਹ ਕੀ ਵੱਟਣੇ ਆ, ਤੁਸੀਂ ਉਧਰ ਨੂੰ ਚਲ ਗਏ, ਇਹ ਆਂਦੀ ਮੈਂ ਵੀ ਜਾਣਾ ਵਾ। ਇਹਨੂੰ ਤਾਂ ਆਪ ਅਕਲ ਹੋਣੀ ਚਾਹੀਦੀ ਆ ਵੀ ਘਰ ਦਾ ਕੰਮ ਕਿੱਦਾਂ ਚੱਲਣਾ ਵਾ। ਚੰਗੀ ਹੌਲੀ ਕੀਤੀ ਫਿਰ ਮੈਂ।
ਅੱਛਾ, ਕੀ ਕਹਿੰਦੀ ਫਿਰ?
ਉਹਨੂੰ ਤਾਂ ਕੁਛ ਨਹੀਂ ਕਹਿੰਦੇ ਜਦੋਂ ਉਹ ਜਾਂਦੀ ਆ, ਜਦੋਂ ਮੈਂ ਜਾਂਦੀ ਉਦੋਂ ਰੌਲਾ ਪਾਉਣ ਡੈ ਪੈਂਦੇ ਜੇ। ਮੈਂ ਕਿਹਾ ਉਹ ਤਾਂ ਰੋਜ਼ ਜਾਂਦੀ ਆ, ਨੌਕਰੀ ਤੇ ਜਾਂਦੀ ਆ, ਤੇ ਚੱਲ ਪੇਕਿਆਂ ਤੋਂ ਵੀ ਹੋ ਆਉਂਦੀ ਆ, ਤੇ ਤੈਨੂੰ ਨਹੀਂ ਦਿਖਦਾ ਵੀ ਡੰਗਰ ਵੱਛੇ ਦਾ ਮੇਰਾ ਕੰਮ ਆ, ਉਹ ਕੌਣ ਕਰੂ?
ਸਾਡਾ ਕਾਹਦਾ ਸਾਰਾ ਇਹਨਾਂ ਨੂੰ?
ਤੁਹਾਡਾ ਹੀ ਤਾਂ ਸਾਰਾ ਸਾੜਾ ਵਾ, ਹੋਰ ਕਿਹਦਾ ਵਾ?
ਤੇ ਸਾਡੇ ਵਾਂਗੂ ਕੰਮ ਵੀ ਕਰਕੇ ਦੱਸਣ ਨਾ ਫਿਰ, ਪੈਸੇ ਵੀ ਕਮਾਉਣ।
ਪੈਸੇ ਉਹਨਾਂ ਕਿੱਥੋਂ ਕਮਾਉਣੇ ਦਲਜੀਤ? ਚੱਲ ਇੰਨਾ ਸ਼ੁਕਰ ਕਰ ਡੰਗਰਾਂ ਦਾ ਕਰੀ ਜਾਣ ਡਏ ਆ।
ਇੱਕ ਉਹਨਾਂ ਦਾ ਮੁੰਡਾ ਪੜ੍ਹਾਉਣ ਡੇ ਆ, ਪੈਸੇ ਸਾਰੇ ਆਪਾਂ ਲਾਉਣ ਡੇ ਆ।
ਹੈ ਤਾਂ ਗੱਲ ਇਦਾਂ ਹੀ ਆ, ਪਰ ਪਤਾ ਨਹੀਂ ਦਿਮਾਗ ਇੰਨਾ ਮੋਟਾ ਕਿਉਂ ਵਾ, ਤੂੜੀ ਦਾ ਹੀ ਭਰਿਆ ਵਾ, ਕਿਤੇ ਮਾਸਾ ਜਿੰਨੀ ਅਕਲ ਨਹੀਂ ਵੀ ਮੇਰਾ ਪੁੱਤ ਪੜ ਜਾਊਗਾ ਕੱਲ ਨੂੰ, ਜਾਂ ਬਾਹਰ ਅੰਦਰ ਚਲ ਜਾਊਗਾ ਜਾਂ ਕਿਸੇ ਨੌਕਰੀ ਤੇ ਲੱਗ ਜਾਊਗਾ, ਚੱਲ ਦਾਦਾ ਤੇ ਚਾਚਾ ਰਲ ਮਿਲ ਕੇ ਪੈਸੇ ਲਾ ਕੇ ਤੈਨੂੰ ਕਿਸੇ ਬੰਨੇ ਲਾ ਦੇਣਗੇ। ਨਾ, ਇੰਨੀ ਤਾਂ ਸਿਆਣਪ ਇਹਦੇ ਵਿੱਚ ਹੈ ਹੀ ਨਹੀਂਗੀ। ਉਹੋ ਹੀ ਨਾ, ਮਾਂ ਪਿਓ ਅਕਲ ਦਿੰਦੇ ਹੁੰਦੇ ਆ, ਤੇ ਜਿੱਦਾਂ ਦੀ ਮਾਂ ਵਾ ਉੱਥੇ ਉਦਾਂ ਦੀ ਇਹਨੂੰ ਅਕਲ ਦੇਣੀ ਆ, ਉਦਾਂ ਦਾ ਇੱਥੇ ਵਤੀਰਾ ਸਾਡੇ ਨਾਲ ਕਰਨਾ ਇਹਨੇ।
ਤੇ ਮਾਂ ਨੂੰ ਸਮਝਾਉਣਾ ਚਾਹੀਦਾ ਵਾ ਵੀ ਆਹ ਕੰਮ ਨਾ ਕਰਿਆ ਕਰ।
ਉਹਨੇ ਕਿੱਥੇ ਸਮਝਾਉਣਾ ਇਹਨੂੰ?
ਮੈਂ ਤਾਂ ਜੋਬਨ ਨੂੰ ਕਹਿੰਦਾ ਰਹਿਣਾ ਵਾ ਮੈਂ ਮੁੰਡੇ ਤੇ ਪੈਸੇ ਲਾ ਦੂੰਗਾ, ਡਰਿਆ ਨਾ ਕਰ ਤੂੰ, ਕੋਈ ਗੱਲ ਨਹੀਂ, ਭਰਾ ਮੁੰਡੇ ਨੂੰ ਤਕੜਾ ਹੋ ਗਏ।
ਹਾਂ, ਹੱਲਾ ਸ਼ੇਰੀਆਂ ਨਾ ਹੀ ਦਿਆ ਕਰ, ਤਾਂ ਹੀ ਉਹ ਭੂਏ ਚੜਦਾ ਵਾ ਵੀ ਦਲਜੀਤ ਆ ਗੱਲ ਕਹਿੰਦਾ ਵਾ। ਉਹਨਾਂ ਨੂੰ ਹੱਥੀਂ ਵੀ ਕੁਝ ਕਰ ਲੈਂਦੇ, ਉਹਨਾਂ ਨੂੰ ਵੀ ਪਤਾ ਲੱਗੇ ਕਮਾਈ ਕਿੱਦਾਂ ਹੁੰਦੀ ਆ ਤੇ ਪੈਸਾ ਕਿੱਦਾਂ ਬਣਦਾ ਵਾ।
ਠੇਕੇ ਦੇ ਪੈਸੇ ਲੈਣੇ ਹੀ ਓ, ਉਹ ਅਜੇ ਤੱਕ ਨਹੀਂ ਦੇਣ ਡਿਆ।
ਤੇ ਮੰਗ ਤੂੰ ਕੇ।
ਮੰਗੇ ਆ ਕਿ ਅੱਜ ਪਾ ਦੂੰਗਾ, ਕੱਲ ਪਾ ਦੂੰਗਾ। 90,000 ਰੁਪਇਆ ਦੇਣ ਡਿਆ ਜੀ। ਲੋਕੀ 50,000 ਦਿੰਦੇ ਆ, ਇਹ 45 ਦੇਣ ਡਿਆ ਵਾ। 90,000 ਦੇਣ ਡਿਆ ਦੋਵਾਂ ਕਿੱਲਿਆਂ ਦਾ।
ਤਾਂ ਆਪੇ ਗੱਲ ਕਰ ਉਹਦੇ ਨਾਲ, ਦਊਗਾ ਜਿੱਥੋਂ ਮਰਜ਼ੀ ਲਿਆ ਕੇ ਦਵੇ, ਭਾਵੇਂ ਪੇਕਿਆਂ ਤੋਂ ਲਿਆ ਕੇ ਦਵੇ ਤੈਨੂੰ।
ਤੂੰ ਉਦੋਂ ਗੱਲ ਕੀਤੀ ਸੀ ਮੈਨੂੰ 45 ਦੇ ਦੇ ਦੇ, ਮੈਂ ਚੱਲ ਕੋਈ ਗੱਲ ਨਹੀਂ, ਤੂੰ 90 ਤੇ ਪਾ, ਉਹ ਵੀ ਨਹੀਂ ਪਾਉਣ ਡਿਆ।
ਪੈਸੇ ਤਾਂ ਕੋਲ ਹੋਣੇ ਆ, ਝੋਨੇ ਦੇ ਆਏ ਹੋਣੇ ਆ। ਤੈਨੂੰ ਨਹੀਂ ਦਿਖਦਾ ਵੀ ਗਾੜੀ ਕਣਕ ਤਾਂ ਮੈਂ ਬੀਜ ਲਈ ਆ ਤੇ ਠੇਕਾ ਵੀ ਦੇਣਾ ਵਾ?
ਕਹਿੰਦਾ ਤਾਂ ਹੈਗਾ ਅੱਜ ਦੇ ਦੂੰਗਾ, ਵੇਖੋ ਕੀ ਕਰਦਾ ਵਾ।
ਮੰਗ ਮੰਗ, ਕੋਲ ਹੀ ਆ ਸਭ ਕੁਝ। ਉਹ ਐਵੇਂ ਨਹੀਂ ਤਿਆਰ ਹੋਈ ਫਿਰਦੀ।
ਤੁਸੀਂ ਕਹਿ ਦਿਓ ਮਾੜਾ ਜਿਹਾ।
ਉਹਦਾ ਇਰਾਦਾ ਹੋਣਾ ਵੀ ਜੋ ਕੁਝ ਹੈਗਾ ਪੇਕੇ ਦੇ ਆਉਂਗੀ।
ਉਹ ਮਾੜਾ ਜਿਹਾ ਕਹਿ ਦਿਓ ਤੁਸੀਂ। ਮਾੜਾ ਜਿਹਾ ਨਾ ਕਹਿ ਦਿਓ ਉਹਨੂੰ।
ਚੱਲ ਕੋਈ ਨਹੀਂ, ਆਉਂਦਾ ਨਾ ਮੈਂ ਵੀ ਕਹਿੰਨੀ ਆ ਵੀ ਉਹਨੂੰ ਠੇਕਾ ਦੇ ਦਿੰਦਾ ਕਿਉਂ ਨਹੀਂਗਾ।
ਆ ਵੀ ਫਿਰ ਬਾਅਦ ਚ ਕਵੱਤ ਕਰਾਂਗੇ, ਉਹ ਚੰਗਾ ਵਾ। ਜਿਹੜੇ ਪੈਸੇ ਬਣਦੇ ਉਹ ਦੇ ਦੇਣੇ ਚਾਹੀਦੇ ਟਾਈਮ ਨਾਲ।
ਅੱਜ ਤੇ ਜਿੰਨੀਆਂ ਮੇਰੇ ਕੋ ਹੋਈਆਂ ਨਾ, ਮੈਂ ਫਿਰ ਉਨੀਆਂ ਹੀ ਕੀਤੀਆਂ, ਹਟਦੀ ਨਹੀਂ ਸੀ। ਪਹਿਲਾਂ ਮੈਨੂੰ ਪੁੱਛਿਆ, ਮੈਂ ਜਵਾਬ ਦਿੱਤਾ ਵੀ ਕੋਈ ਗੱਲ ਨਹੀਂ, ਮੁੰਡੇ ਨੂੰ ਛੁੱਟੀਆਂ ਪੈ ਲੈਣ ਦੇ, ਵੱਡੇ ਦਿਨਾਂ ਦੀਆਂ ਛੁੱਟੀਆਂ ਪੈਣੀਆਂ ਹੀ ਆ, ਫੇਰ ਚੱਲ ਜੀ।
ਹਾਂਜੀ ਹਾਂਜੀ।
ਨਹੀਂ ਸੀ ਆਖੇ ਲੱਗਦੀ, ਫੇਰ ਜੋਬਨ ਨੂੰ ਚੁੱਕ ਚੁਕਾ ਕੇ ਤੇਰੇ ਪਿਓ ਵੱਲ ਘੱਲਿਆ ਵੀ ਚੱਲ ਜਾ।
ਅੱਛਾ।
ਤੇ ਇਹ ਤਾਂ ਹਾਂ ਘਰ ਆਏ, ਫੇਰ ਮੈਂ ਚੰਗੀ ਗੁੱਤਨੀ ਘਮਾਈ ਉਹਦੀ। ਮੈਂ ਹਾਂ ਆਹ ਇੱਧਰ ਜਿਹੜੀ ਕਿਹਦੀ ਗਿੱਜੀ ਆ ਤੂੰ।
ਉਹ ਡੈਡੀ ਵੀ ਗੱਲਾਂ 'ਚ ਆ ਜਾਂਦਾ ਛੇਤੀ, ਡੈਡੀ ਨਾ ਕਰਦਾ ਹਾਂ।
ਡੈਡੀ ਤੇ ਉਹਦਾ ਪੱਖ ਲੈਂਦਾ ਵਾ, ਡੈਡੀ ਦੀ ਛੱਡ ਦੇ ਗੱਲ ਤੂੰ, ਮੈਨੂੰ ਤਾਂ ਡੈਡੀ ਤੇ ਗੁੱਸਾ ਚੜਦਾ ਈ।
ਅਭੀ ਨਾ ਕਰਕੇ ਉਹ ਵੀ ਕੰਮ ਕਿਹਨੇ ਕਰਨਾ ਵਾ? ਡੰਗਰ ਵਛਾ ਕਿਹਨੇ ਸਾਂਭਣਾ ਵਾ?
ਆਪੇ ਫੇਰ ਕੱਢੂ ਧਾਰਾਂ ਕਿ ਸਾਨੂੰ ਕੀ, ਮੈਂ ਤੇ ਨਹੀਂ ਜਾਣਾ ਉੱਧਰ।
ਤੁਸੀਂ ਨਹੀਂ ਜਾਣਾ, ਠੀਕ ਹੈ ਨਾ? ਡੈਡੀ ਨੂੰ ਕਹਿ ਦਿਓ, ਕਿਤੇ ਨਹੀਂ ਜਾਣ ਦੇਣਾ ਇਹਨਾਂ ਨੂੰ।
ਨਹੀਂ, ਮੈਂ ਉਹਨੂੰ ਸਮਝਾਤਾ ਵਾ, ਫੜੀ ਸੀ ਗੁੱਤੋਂ ਮੈਂ ਚੰਗੀ। ਮੈਂ ਕਿਹਾ ਜਾਣ ਦਾ ਨਾਂ ਲਵੀਂ ਪੇਕੇ, ਕਿੱਦਾਂ ਲੈਨੀ ਆ? ਜੇ ਮਿਲਣ ਨੂੰ ਜੀ ਕਰਦਾ ਤਾਂ ਉਹਨਾਂ ਨੂੰ ਗੋਲੀ ਮਾਰ, ਉਹ ਤੈਨੂੰ ਮਿਲ ਜਾਣ ਆਣ ਕੇ।
ਉਹ ਇੱਥੇ ਆ ਜਾਣਾ, ਉਹਨਾਂ ਨੂੰ ਕੀ ਗੱਲ ਆ?
ਉਹਨਾਂ ਦਾ ਕੰਮ ਭੱਜਦਾ ਵਾ, ਇਹਦਾ ਘਰ ਕੰਮ ਹੈ ਨਹੀਂਗਾ।
6 ਮਹੀਨੇ ਹੋ ਗਏ ਆ, ਇੱਕ ਵਾਰੀ ਮੂੰਹ ਨਹੀਂ ਵਿਖਾਇਆ ਇੱਥੇ ਆ ਕੇ ਉਹਨਾਂ ਨੇ।
ਉਹਨਾਂ ਨੂੰ ਕੀ ਲੋੜ ਆ, ਚਲ ਜੂ ਜਾਂਦੀ ਆ, ਇਹ ਵਿਹਲੇ ਹੀ ਆ, ਇਹਨਾਂ ਹੋਰ ਕੀ ਕਰਨਾ।
ਤੁਸੀਂ ਨਾ ਜਿਹੜਾ ਕੰਮ ਉਹ ਕਰੋ, ਜੋਬਨ ਨੂੰ ਕਹੋ ਅੱਜ ਪੈਸੇ ਦਿਓ ਮੈਨੂੰ।
ਕੋਈ ਗੱਲ ਨਹੀਂ, ਮੈਂ ਕਹਿੰਨੀ ਆ।
ਆਉਂਦਾ ਤਾਂ ਉਹਨੂੰ ਕਹੋ ਉਹਨੂੰ।
ਕਹਿ ਦਿੰਨੀ ਮੈਂ।
ਮੈਂ ਆ ਗਿਆ ਬਾਹਰੋਂ ਹੋ ਕੇ ਮਾੜਾ ਜਿਹਾ।
ਚੰਗਾ। ਨਹੀਂ, ਪੈਸੇ ਦੇਣੇ ਤੇ ਤਾਂ ਬਣਦੇ ਆ ਨਾ, ਝੋਨਾ ਵੱਢ ਲਿਆ, ਪੈਸੇ ਆਪਣੇ ਅਕਾਊਂਟ 'ਚ ਪਵਾ ਲਏ, ਉਹਦਾ ਠੇਕਾ ਤੂੰ ਦੇਣ ਨਹੀਂ ਡਿਆ। ਹੱਦ ਹੋ ਗਈ ਆ। ਜੇ ਬਾਹਰ ਹੋਰ ਕਿਸੇ ਨੂੰ ਉਹਨੇ ਪੈਲੀ ਦੇਤੀ, ਫੇਰ ਮੱਛੀ ਵਾਂਗੂ ਤੜਫਣਾ ਦੋਵਾਂ ਜੀਆਂ ਨੇ ਵੀ ਹੋਰ ਕਿਸੇ ਨੂੰ ਦੇਤੀ ਆ। ਧੱਕੇ ਸੜੇ ਨੇ ਦੇਣੀ ਆ, ਫਿਰ ਬੈਠੇ ਰਹਿਣ ਦੋਵੇਂ ਜੀ।
ਕੰਮ ਕਾਰ ਕੋਈ ਕਰਨਾ ਨਹੀਂ ਆ, ਇਹਨਾਂ ਡਿਮਾਂਡਾਂ ਪੂਰੀ ਕਰੀ ਜਾਓ ਬਸ। ਕੰਮ ਦੇ ਨਾ ਕਾਜ ਦੇ, ਦੁਸ਼ਮਣਾਂ ਅਨਾਜ ਦੇ। ਉਹ ਪਿੰਡੋਂ ਕੀ ਹੋ ਆਏ ਆਪਾਂ, ਇਹਨਾਂ ਨੂੰ ਮਗਰੋਂ ਅੱਗ ਲੱਗ ਗਈ, ਇਹ ਕੋ ਚਲ ਗਏ ਆ।
ਕੀ ਗੱਲ ਹੋਈ? ਇਕੱਲੇ ਗੱਲ ਕਰੀ ਜੰਨੇ ਆ?
ਉਹ ਕੌਣ ਨਹੀਂ, ਮੰਮੀ ਲਾਗੇ ਬੈਠਾ ਸੀ, ਉਹ ਹੀ ਦੱਸਣ ਡੇ ਸੀ, ਕਹਿੰਦੀ ਮੈਨੂੰ ਵੀ ਭੇਜੋ ਪਿੰਡ।
ਪਿੰਡ ਦਾ ਰੋਣਾ ਰੋਈ ਜਾਣ ਡਈ ਪਤਾ ਨਹੀਂ।
ਉਹਨੇ ਕਰਨਾ ਕੀ ਹੈ ਜਾ ਕੇ ਪਿੰਡ ਉੱਥੇ? ਕੰਮ ਕਿਹਨੇ ਵੇਖਣਾ ਵਾ?
ਉੱਥੇ ਰਸੋਈ 'ਚ ਵੀ ਡਈ ਸੀ ਉੱਚੀ ਉੱਚੀ ਬੋਲਣ ਮੰਮੀ ਦੇ ਨਾਲ।
ਅੱਛਾ, ਕੀ ਕਹਿੰਦੇ ਸੀ?
ਮੈਨੂੰ ਪਿੰਡ ਘਲਾਓ, ਉਹਨਾਂ ਨੂੰ ਪਿੰਡ ਘਲਾ ਦਿੰਦੇ ਆ, ਮੈਨੂੰ ਕਿਉਂ ਨਹੀਂ ਘਲਾਉਂਦੇ?
ਦੱਸਣ ਡੇ ਸੀ ਮੰਮੀ, ਕਹਿੰਦੀ ਮੈਂ ਦੇਤਾ ਜਵਾਬ ਠੋਕ ਕੇ, ਕਿਤੇ ਨਹੀਂ ਜਾਣਾ ਹੁਣ।
ਮੰਮੀ ਨੇ ਤਾਂ ਫਿਰ ਫੜੀ ਸੀ ਗੁੱਤ ਉਹਦੀ।
ਅੱਛਾ।
ਉਹ ਤਾਂ ਚੱਲ ਮੈਂ ਬਚਾਤਾ, ਮੈਂ ਕਿਹਾ ਚੱਲ ਕੀ ਗੱਲ ਵਧਾਉਣੀ ਆ।
ਉਹ ਠੀਕ ਆ ਵੀ ਤੂੰ ਮੁੰਡਾ ਆਪਣਾ ਭਰਾ ਲਓ, ਲਾਗੇ ਹੋ ਕੇ ਕੋਈ ਕੰਮ ਕਾਜ ਕਰ ਲਓ, ਪੈਸੇ ਕਿੱਥੋਂ ਆਉਣੇ ਆ?
ਉਹ ਤਾਂ ਉਦੋਂ ਦੀ ਪਿੱਛੇ ਪੈ ਗਈ ਹੈ ਕਿ ਇਹ ਕਿਉਂ ਚੱਲ ਗਈ ਪਿੰਡ।
ਉਹਨਾਂ ਦੇ ਪਿੰਡੋਂ ਕੋਈ ਇੱਥੇ ਵੜਦਾ ਨਹੀਂ ਆ, ਇਹ ਬਣੇ ਉੱਥੇ ਜਾ ਕੇ ਕੀ ਕਰਨਾ ਇਹਨੇ?
ਮੰਮੀ ਨੇ ਤਾਂ ਠੋਕ ਕੇ ਜਵਾਬ ਦਿੱਤਾ ਸੀ, ਅਸੀਂ ਤਾਂ ਨਹੀਂ ਭੇਜਣਾ।
ਉਹ ਇੱਕ ਡੈਡੀ ਆ, ਜਾ ਕੇ ਜੋਬਨ ਨੂੰ ਹਾਂ ਕਰ ਆਉਂਦਾ ਵਾ। ਡੈਡੀ ਨੂੰ ਨਹੀਂ ਪਤਾ ਕੰਮ ਕਿਹਨੇ ਕਰਨਾ ਵਾ।
ਆਹੋ, ਅਸੀਂ ਵੀ ਨੌਕਰੀ ਤੇ ਜਾਣਾ ਹੁੰਦਾ ਵਾ, ਸਾਰਾ ਦਿਨ ਫਿਰ ਮੰਮੀ ਕਰਨਗੇ।
ਉਹ ਬੰਦਾ ਜਵਾਬ ਦੇ ਦੇ ਆਪ ਹੀ, ਮੰਮੀ ਦੇ ਸਿਰ ਸੁੱਟ ਦਿੰਦੇ ਆ, ਮੰਮੀ ਦੇਵੇ ਜਵਾਬ।
ਮੈਂ ਤਾਂ ਕਿਹਾ ਸੀ ਉਹਨੂੰ, ਮੈਂ ਕਿਹਾ ਮੰਮੀ ਦੀ ਗੱਲ ਮੰਨਿਆ ਕਰ, ਜਿੱਦਾਂ ਮੰਮੀ ਕਹਿੰਦੇ ਨਾ ਉਦਾਂ ਹੀ ਕਰਨਾ ਵਾ।
ਤੇ ਆਪਾਂ ਵੀ ਮੰਮੀ ਦੀ ਮੰਨਦੇ ਆ, ਅਸੀਂ ਕਿਹਦੀ ਮੰਨਦੇ ਆ?
ਚਲੋ ਛੱਡੋ ਤੁਸੀਂ, ਤੁਸੀਂ ਕਿਉਂ ਗੁੱਸਾ ਕਰਨ ਡੇ ਆ?
ਗੁੱਸਾ ਨਹੀਂ ਕਰਨਾ, ਹੋਰ ਕੀ ਕਰਨਾ ਵਾ? ਠੇਕੇ ਤੇ ਪੈਸੇ ਉਹ ਨਹੀਂ ਦੇਣ ਡਿਆ, ਕੱਲ ਦਾ ਗਿਆ ਵਾ, ਹਜੇ ਤੱਕ ਕੰਨ ਤੇ ਜੂੰ ਨਹੀਂ ਸਰਕੀ।
ਕੀ ਗਏ? ਕੀ ਕਹਿੰਦਾ ਅੱਗਿਓਂ?
ਅੱਜ ਦੇਣਾ ਕੱਲ ਦੇਣਾ, ਹੋਰ ਕੀ ਆ?
ਬਸ ਇਦਾਂ ਲਾਰਿਆਂ 'ਚ ਰੱਖੀ ਜਾਣਾ ਉਹਨੇ।
ਨਹੀਂ, ਮੈਂ ਕਹਿ ਕੇ ਆਇਆ ਮੰਮੀ ਨੂੰ, ਉਹਨੂੰ ਕਹੋ ਮੈਨੂੰ ਪੈਸੇ ਦੇਣ ਅੱਜ।
ਪੈਸੇ ਸਾਂਭ ਕੇ ਬੈਠੀ ਹੋਣੀ ਉਹ ਮਹਾਰਾਣੀ।
ਉਹ ਝੋਨੇ ਦੇ ਪੈਸੇ ਆ ਗਏ ਆ ਅਕਾਊਂਟ 'ਚ, ਪਰ ਕੱਢਣ ਨੂੰ ਜੀ ਨਹੀਂ ਕਰਨ ਡਿਆ।
ਉਹਨੂੰ ਦਿੱਤੇ ਆ ਮਹਾਰਾਣੀ ਨੂੰ, ਉਹੀ ਕਹਿੰਦੀ ਹੋਣੀ ਅਸੀਂ ਨਹੀਂ ਦੇਣੇ।
ਅੱਗੇ ਜੋ ਲਾਇਆ ਉਹਨੂੰ, ਅੱਗੇ ਲੱਗੀ ਆ ਤਾਂ ਉਹਨੇ ਲੈਣੇ ਆ। ਐਵੇਂ ਨਹੀਂ ਪੇਕਿਆਂ ਨਾਂ ਲੈਣ ਦੀ, ਪੇਕੇ ਜਾਣਾ ਮੈਂ, ਪੈਸੇ ਲੱਭਣ ਡਈ ਅੱਗੇ।
ਉੱਥੇ ਦੇ ਕੇ ਆਉਣੇ ਹੋਣੇ ਇਹਨੇ।
ਕੋਈ ਗੱਲ ਨਹੀਂ, ਮੰਮੀ ਨੂੰ ਕਹਿ ਕੇ ਆਇਆ ਵਾਂ, ਮੰਮੀ ਪੈਸੇ ਦਵਾ ਮੈਨੂੰ ਅੱਜ। ਵੇਖ ਨੀ ਕੀ ਕਹਿੰਦੇ ਭਲਾ। ਅਸੀਂ ਦੋਵੇਂ ਜੀ ਨੌਕਰੀ ਨਾ ਨਾ ਕਰੀਏ, ਇਹਨਾਂ ਦੇ ਤੱਪਰ ਰੁੱਲ ਜਾਣੇ ਇਹਨਾਂ ਦੇ।
ਇਹਨਾਂ ਨੂੰ ਇੰਨਾ ਨਹੀਂ ਪਤਾ ਕਿੱਦਾਂ ਨੌਕਰੀ ਕਰਦੇ ਆ, ਉੱਥੇ ਬਹਿਣਾ ਸੌਖਾ ਥੋੜੀ ਆ। ਘਰ ਦਾ ਕੰਮ ਕਰਕੇ ਬਸ
ਸਵੇਰੇ ਤਿਆਰ ਹੋ ਕੇ ਜਾਓ, ਸਾਰਾ ਦਿਨ ਉੱਥੇ ਮਰਦੇ ਰਹੋ।
ਘਰ ਦਾ ਕੰਮ ਕਰਕੇ ਬਸ ਕਹਿ ਦਿੰਦੇ ਅਸੀਂ ਬੜਾ ਕੰਮ ਕੀਤਾ, ਬੜਾ ਕੰਮ ਕੀਤਾ। ਇਹਨਾਂ ਨੂੰ ਨੌਕਰੀ ਕਰਨੀ ਪਵੇ ਤਾਂ ਫੇਰ ਪਤਾ ਲੱਗੇ ਇਹਨਾਂ ਨੂੰ।
ਆ ਦੋ ਗਾਈਆਂ ਰੱਖੀਆਂ ਸਾਰੀਆਂ ਜਿਹੀਆਂ, ਉਹਨਾਂ ਨੂੰ ਪੱਠੇ ਨਹੀਂ ਪਾਏ ਜਾਂਦੇ ਤੇਰੇ ਕੋਲ।
ਸਾਰਾ ਦਿਨ ਪੱਠੇ ਪਾਉਂਦਾ ਰਹਿੰਦਾ ਵਾ।
ਪੱਠੇ ਪਾਉਣੇ ਇਹਨੇ। ਕਹਿ ਕੇ ਆਇਆ ਮੰਮੀ ਨੂੰ, ਵੇਖੋ ਦਿੰਦਾ ਪੈਸੇ ਅੱਜ ਕਿ ਨਹੀਂ ਦਿੰਦਾ।
ਪਤਾ ਨਹੀਂ ਘਰ ਦਾ ਕੰਮ ਕਰਦੀ ਆ ਕਿ ਨਹੀਂ ਕਰਦੀ, ਸਾਰਾ ਦਿਨ ਤੇ ਮੰਮੀ ਲੱਗੇ ਰਹਿੰਦੇ ਜਦੋਂ ਮੈਂ ਵੇਖਾਂ।
ਉਹ ਚੱਲ ਕੋਈ ਗੱਲ ਨਹੀਂ, ਸਾਡੇ ਨਾਲ ਗੱਲਾਂ ਨੂੰ, ਜਾਂ ਚਾਹ ਲੈ ਗਿਆ ਘੁੱਟ।
ਚਲੋ ਠੀਕ ਆ, ਲਿਆਉਣੀ ਆ।
ਇਹਨਾਂ ਨਾਲ ਖਪਾਈ ਕਰਦੇ ਰਹੋ, ਅੱਜ ਪੈਸੇ ਲੈ ਕੇ ਛੱਡਣੇ ਮੈਂ ਇਹਦੇ ਕੋਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਹੋਰ ਸੁਣਾਓ, ਠੀਕ ਠਾਕ?
ਹਾਂਜੀ, ਠੀਕ ਠਾਕ, ਵਧੀਆ।
ਆ ਜਾਓ। ਲੈ ਦੱਸ, ਮੈਂ ਤਾਂ ਕਿੰਨੇ ਦਿਨਾਂ ਦੀ ਉਡੀਕਣ ਡਈ ਸੀ ਤੁਹਾਨੂੰ।
ਅੱਛਾ।
ਆ ਜਾਓ ਵੀਰ ਜੀ, ਬਹਿ ਜਾਓ। ਹੋਰ ਸੁਣਾਓ, ਮੰਮੀ ਡੈਡੀ ਠੀਕ ਠਾਕ ਹੀ?
ਹਾਂਜੀ, ਠੀਕ ਠਾਕ, ਵਧੀਆ ਭੈਣ ਜੀ, ਤੁਸੀਂ ਸੁਣਾਓ?
ਹਾਂਜੀ, ਠੀਕ ਠਾਕ। ਕਣਕ ਕੁਣਕ ਬੀਜੀ ਆ?
ਹਾਂਜੀ, ਬੀਜ ਛੱਡੀ ਕਣਕ।
ਹੋਰ ਭਾਬੀ ਨੂੰ ਨਾਲ ਲੈ ਆਉਂਦੇ ਤੁਸੀਂ।
ਨਹੀਂ, ਮੈਂ ਤੇ ਸ਼ਹਿਰ ਜਾਣ ਡਿਆ ਸੀ ਤੇ ਮੈਂ ਸੋਚਿਆ ਚੱਲ ਜਾਂਦਾ ਜਾਂਦਾ ਤੇਰੇ ਕੋਲ ਹੋ ਜਾਨਾ।
ਚੱਲ ਆ ਬੜਾ ਵਧੀਆ ਕੀਤਾ।
ਹਾਂ।
ਮੇਰਾ ਵੀ ਨਾ ਕਿੰਨੇ ਦਿਨਾਂ ਦਾ ਧਿਆਨ ਸੀ।
ਅੱਛਾ, ਹੋਰ ਭਾਜੀ ਹੋਣੀ?
ਉਹ ਤੇ ਬਾਹਰ ਗਏ ਆ ਬੰਬੀ ਵੱਲ ਨੂੰ।
ਠੀਕ ਹੈ।
ਜੋਤ, ਆ ਪਾਣੀ ਲਿਆ, ਤੇਰਾ ਮਾਮਾ ਆਇਆ ਪੁੱਤ।
ਠੀਕ ਹੈ ਮਾਮਾ ਜੀ।
ਸਤਿ ਸ਼੍ਰੀ ਅਕਾਲ ਜੋਤ ਪੁੱਤ, ਹੋਰ?
ਹਾਂਜੀ, ਵਧੀਆ, ਠੀਕ ਠਾਕ।
ਪਿੰਡੋਂ ਆਇਆ ਫੋਨ?
ਹਾਂਜੀ, ਆਉਂਦਾ ਹੀ ਰਹਿੰਦਾ ਜੀ।
ਠੀਕ ਠਾਕ ਮੰਮੀ ਡੈਡੀ?
ਹਾਂਜੀ, ਵਧੀਆ, ਸਾਰੇ ਠੀਕ ਠਾਕ।
ਚਲੋ।
ਬੈਠੋ ਮੰਮੀ ਤੁਸੀਂ, ਮੈਂ ਚਾਹ ਲਿਆਵਾਂ।
ਬਣਾ ਲਿਆ ਚਾਹ, ਤੇ ਨਾਲ ਕੁਝ ਮੰਗਵਾ ਲਈ, ਫੋਕੀ ਨਾ ਲੈ ਆਵੀਂ।
ਹੋਰ ਭੈਣ ਰਮਨ, ਸਭ ਠੀਕ ਠਾਕ ਆ ਨਾ?
ਹਾਂਜੀ ਵੀਰ ਜੀ, ਠੀਕ ਠਾਕ ਆ ਸਭ।
ਤੇ ਕੀ ਗੱਲ, ਤੁਸੀਂ ਫੇਰਾ ਹੀ ਨਹੀਂ ਮਾਰਿਆ, ਕਿੰਨੇ ਦਿਨ ਹੋ ਗਏ ਆ?
ਵੀਰ ਜੀ, ਫੇਰਾ ਮੈਂ ਕੀ ਮਾਰਨਾ ਸੀ, ਘਰ ਦੇ ਕੰਮ ਹੀ ਇਦਾਂ ਦੇ ਆ। ਦਲਜੀਤ ਹੁਣੀ ਦੋਵੇਂ ਜਾਣੇ ਡਿਊਟੀ ਚਲ ਜਾਂਦੇ ਆ।
ਠੀਕ ਆ।
ਤੇ ਜੋਬਨ ਹੁਣੀ ਆਪਣੇ ਕੰਮੀ ਲੱਗੇ ਰਹਿੰਦੇ ਆ।
ਠੀਕ ਹੈ।
ਫਿਰ ਮੈਨੂੰ ਵੀ ਉਹਦੇ ਨਾਲ ਕਰਵਾਉਣਾ ਪੈਂਦਾ ਵਾ। ਜਿੱਲੜ ਜੀ ਹੈਗੀ ਆ, ਕੰਮ ਉਹਦੇ ਕੋਲ ਕੋਈ ਹੁੰਦਾ ਨਹੀਂਗਾ।
ਅੱਛਾ।
ਤੇ ਕੰਮਾਂ ਦੇ ਦਿਨ ਵਾ, ਤੁਹਾਨੂੰ ਵੀ ਪਤਾ ਵਾ। ਪਹਿਲਾਂ ਵੀਰ ਝੋਨਾ ਵੱਢਿਆ, ਫਿਰ ਹੁਣ ਕਣਕ ਬੀਜਣੀ ਸੀ। ਤੈਨੂੰ ਪਤਾ ਤੇ ਹੈਗਾ ਵਾ, ਇਹ ਨਕੰਮੀ ਜੀ ਹੈਗੀ ਆ, ਮਰਜ਼ੀਆਂ ਆਪਣੀਆਂ ਕਰਦੀ ਆ। ਮੈਨੂੰ ਇਹ ਤੇ ਬੜਾ ਗੁੱਸਾ ਚੜ੍ਹਦਾ। ਘਰ ਹੋਵਾਂ ਤੇ ਫੇਰ ਕੰਮ ਕਰਦੀ, ਨਹੀਂ ਤੇ ਡੱਕਾ ਭੰਨ ਕੇ ਦੋਹਰਾ ਨਹੀਂ ਕਰਦੀ ਏ।
ਕੀ ਗੱਲ ਭੈਣ, ਕੰਮ ਨਹੀਂ ਕਰਦੀ ਕੁੜੀ? ਪਹਿਲੇ ਤੇ ਠੀਕ ਠਾਕ ਸੀ, ਤੁਸੀਂ ਤੇ ਪਹਿਲੇ ਕਦੇ ਦੱਸਿਆ ਹੀ ਨਹੀਂ, ਗੱਲ ਹੀ ਨਹੀਂ ਕੀਤੀ।
ਵੀਰ, ਮੈਂ ਦੱਸਣਾ ਕੀ ਸੀ, ਪਹਿਲਾਂ ਤੇ ਕੰਮ ਕਰਦੀ ਸੀ, ਜਦੋਂ ਦਾ ਦਲਜੀਤ ਦਾ ਵਿਆਹ ਹੋ ਗਿਆ ਵਾ ਨਾ, ਤੈਨੂੰ ਪਤਾ ਵਾ ਇਹ ਵੀ ਸ਼ਰੀਕੇ ਦਾ ਸਾਕ ਹੁੰਦਾ ਵਾ।
ਅੱਛਾ।
ਉਹ ਹੁਣ ਪੜ੍ਹੀ ਲਿਖੀ ਆ, ਨੌਕਰੀ ਤੇ ਜਾਂਦੀ ਆ, ਹੁਣ ਉਹਦੇ ਨਾਲ ਜਿੱਦਾਂ ਰੀਸਾਂ ਕਰਦੀ ਆ, ਤਾਂ ਕਰਕੇ ਨਾ ਕੰਮ ਵੱਲ ਧਿਆਨ ਘੱਟ ਵਾ ਤੇ ਜਿੱਦਾਂ ਵੱਲ ਉਹਦਾ ਜ਼ਿਆਦਾ ਵਾ ਹੁਣ।
ਭੈਣ, ਤੁਹਾਡੇ ਵਾਸਤੇ ਤੇ ਸਾਰੇ ਬੱਚੇ ਇੱਕੋ ਜਿਹੇ ਆ, ਤੁਹਾਨੂੰ ਨਹੀਂ ਇਦਾਂ ਕਰਨਾ ਚਾਹੀਦਾ।
ਵੀਰ, ਮੈਂ ਕੀ ਕਰਨ ਡਈ ਆ? ਮੈਂ ਤਾਂ ਕਦੀ ਇਹਨਾਂ 'ਚ ਵਿਤਕਰਾ ਸਮਝਿਆ ਹੀ ਨਹੀਂਗਾ। ਹੁਣ ਉਹ ਪੜ੍ਹੀ ਲਿਖੀ ਆ, ਕਮਾਉਂਦੇ ਆ ਦੋਵੇਂ ਜੀ, ਦੋਵੇਂ ਜੀ ਤਨਖਾਹ ਲਿਆਉਂਦੇ ਆ, ਘਰੇ ਵਰਤੀ ਦੀ ਆ। ਇਹਨਾਂ ਨੂੰ ਤੇ ਆਪ ਅਕਲ ਚਾਹੀਦੀ ਆ। ਜੇ ਉਹ ਗੱਲ ਕਰਦੇ ਵੀ ਆ, ਸੁਣ ਲਿਆ ਕਰਨ। ਇਹਨਾਂ ਦੇ ਕੰਨ ਕਾਲੇ ਹੋ ਚੱਲੇ ਆ। ਉਹ ਇੱਕ ਗੱਲ ਕਰਦੇ ਆ, ਇਹ ਸਿਰ ਦੇ ਵਾਲਾਂ ਨੂੰ ਪੈਂਦੇ ਆ।
ਅੱਛਾ।
ਜੇ ਉਹ ਬਾਹਰ ਕਮਾਈ ਕਰਦੇ ਆ ਤਾਂ ਘਰ ਦਾ ਕੰਮ ਤੇ ਕਰ ਹੀ ਸਕਦੇ ਆ। ਗੋਲੀ ਵੱਜੀ ਇਹਨਾਂ ਨੂੰ?
ਦੇਖ ਭੈਣ, ਮੈਂ ਤੇ ਤੁਹਾਨੂੰ ਇੱਕੋ ਹੀ ਗੱਲ ਕਵਾਂਗਾ ਕਿ ਤੁਹਾਨੂੰ ਪਤਾ ਨਹੀਂ ਕਿਹਦੀ ਲੋੜ ਪੈ ਜਾਣੀ ਆ ਕੱਲ ਨੂੰ। ਇਹ ਆਪਸ 'ਚ ਜਿੱਦਾਂ ਮਰਜ਼ੀ ਕਰਦੇ ਰਹਿਣ, ਤੁਸੀਂ ਨਹੀਂ ਕਿਸੇ ਨੂੰ ਮਾੜੀ ਚੰਗੀ ਗੱਲ ਕਹਿਣੀ।
ਵੀਰ, ਕੀ ਕਰਾਂ ਹੁਣ, ਘਰ ਵਿੱਚ ਕਹਿਣਾ ਤੇ ਪੈਂਦਾ ਹੀ ਆ। ਜੇ ਇੰਨਾ ਵੀ ਨਾ ਕਵਾਂ, ਇਹ ਤਾਂ ਸਿਰ ਦੇ ਵਾਲਾਂ ਨੂੰ ਪੈਣ। ਚੱਲ ਕੋਈ ਗੱਲ ਨਹੀਂ, ਗਾਂਹ ਤੋਂ ਧਿਆਨ ਰੱਖੂੰਗੀ। ਨੀ ਜੋਤ, ਲੈ ਆ ਚਾਹ।
ਵੇ ਜੋਬਨ।
ਹਾਂਜੀ।
ਮੇਰੀ ਗੱਲ ਸੁਣ ਹਾਂ।
ਹਾਂਜੀ।
ਚੱਲ ਮੇਰਾ ਜੀਅ ਨਹੀਂ ਕਰਦਾ ਤੈਨੂੰ ਕਹਿਣ ਨੂੰ ਵੀ ਤੈਨੂੰ ਮੈਂ ਸੁਣਾ ਦਵਾਂ। ਦਲਜੀਤ ਨੂੰ ਠੇਕਾ ਕਿਉਂ ਨਹੀਂ ਦੇਣ ਡਿਆ ਜਦੋਂ ਤੂੰ ਪੈਲੀ ਵਾਹੁਣ ਡਿਆ ਵਾਂ?
ਉਹ ਮੰਮੀ, ਮੈਂ ਤੇ ਕੱਲ ਇਹਨੂੰ ਆਖਿਆ ਸੀਗਾ, ਇੱਥੇ ਮੇਰੇ ਲਾਗੇ ਖਲੋਤਾ ਸੀਗਾ, ਮੈਂ ਕਿਹਾ ਬੈਂਕ ਜਾ ਕੇ ਤੇਰੇ ਪੈਸੇ ਪਵਾ ਦੇਣਾ ਵਾ, ਤੇ ਬੈਂਕ ਕੱਲ ਬੰਦ ਸੀਗੀ, ਛੁੱਟੀ ਸੀਗੀ, ਤੇ ਹੁਣ ਅੱਜ ਕਰਾ ਦੇਣਾ ਵਾ।
ਉਹਨੂੰ ਪੈਸੇ ਨਾ ਟਾਈਮ ਨਾਲ ਦਿਆ ਕਰ, ਮੁੜ ਕੇ ਨਾ ਪੈਲੀ ਹੋਰ ਕਿਸੇ ਨੂੰ ਦੇਤੀ ਨਾ, ਫੇਰ ਤੜਫਣਾ ਵਾ ਤੁਸੀਂ ਵੀ ਹੋਰ ਕਿਸੇ ਨੂੰ ਦੇਤੀ ਆ। ਨਾਲੇ ਨਾ ਬਾਹਰੋਂ 50,000 ਠੇਕਾ ਚੱਲਣ ਡਿਆ, ਲੋਕੀ 50 ਲੈਣ ਡਏ ਆ, ਉਹ ਤੇ ਫੇਰ ਵੀ 45 ਲੈਂਦਾ ਤੇਰੇ ਕੋਲੋਂ।
ਤੇ ਮੰਮੀ, ਅਸੀਂ ਬਹਿ ਕੇ ਗੱਲ ਕੀਤੀ ਤੇ ਹੈਗੀ ਸੀ। ਜੇ ਫਿਰ ਮੈਂ ਬਾਹਰਲੇ ਰੇਟ ਦੇਣਾ ਵਾ ਤੇ ਫਿਰ ਮੈਂ ਪੈਲੀ ਨੂੰ ਦੇ ਦਿੰਦਾ, ਆਪੇ ਵਾਲੂਗਾ ਫਿਰ।
ਬਸ ਜੇ ਸਿੱਧੀ ਗੱਲ ਕਹੀ ਤੇ ਫੇਰ ਗਾੜੀ ਤੁਹਾਡੀ ਜ਼ੁਬਾਨ ਚੱਲਣ ਡੈ ਪੈਂਦੀ, ਜਵਾਬ ਦੇਣ ਡੈ ਪੈਂਦੇ ਦੋਵੇਂ ਜੀ।
ਕੋਈ ਗੱਲ ਨਹੀਂ, ਪਵਾ ਦਿੰਦਾ ਪੈਸੇ ਉਹਦੇ।
ਆਹੋ, ਉਹਨੂੰ ਪੈਸੇ ਦੇ ਤੇ ਨਾਲੇ ਨਾ ਉਹਨੂੰ ਭੂਵੇ ਘੱਟ ਚੜਾਇਆ ਕਰ, ਜਿਹੜਾ ਵਾਂਢੇ ਦਾ ਮਾਂਹ ਚੜਿਆ ਰਹਿੰਦਾ ਉਹਨੂੰ ਵੀ ਮੈਂ ਵਾਂਢੇ ਜਾਣਾ, ਪੇਕੇ ਜਾਣਾ ਵਾ। ਮੁੰਡੇ ਦੀ ਪੜ੍ਹਾਈ ਜ਼ਰੂਰੀ ਆ ਕਿ ਜਾਂ ਵਾਂਢਾ ਜ਼ਰੂਰੀ ਆ, ਦੱਸ ਮੈਨੂੰ ਪਹਿਲਾਂ।
ਕੋਈ ਨਹੀਂ, ਕਹਿ ਦੂੰਗਾ, ਤੁਸੀਂ ਤੇ ਕਹਿ ਹੀ ਦਿੱਤਾ ਵਾ।
ਮੈਂ ਤੇ ਕਹਿਤਾ ਵਾ, ਤੂੰ ਵੀ ਕੁਝ ਕਹਿ ਲਿਆ ਕਰ, ਝਿੱਡੂ ਨਾ ਬਣਿਆ ਰਹਿ। ਜਿੱਦਾਂ ਉਹ ਕਹਿੰਦੀ ਉਦਾਂ ਕਰੀ ਜਾਣਾ ਬਸ, ਘਰ ਵੱਲ ਵੀ ਵੇਖਿਆ ਕਰ ਵੀ ਕੰਮ ਧੰਦਾ ਮੇਰਾ। ਵੇਖਿਆ, ਹੁਣ ਸੱਚੀ ਗੱਲ ਕਹੀ ਆ ਤੇ ਭੱਜ ਗਿਆ ਘਰ ਨੂੰ। ਹੁਣ ਜਾ ਕੇ ਉਹਦੇ ਕੰਨ 'ਚ ਵਾਲਾ ਪਾ ਦੇਣਾ ਵਾ ਵੀ ਮੰਮੀ ਹਵੇਲੀ ਖਲੋਤੀ ਸੀ ਤੇ ਮੈਨੂੰ ਆਹ ਗੱਲ ਕਹਿੰਦੀ ਸੀ। ਸਰਿਆ ਹੀ ਆ ਇਹਦਾ। ਪਹਿਲਾਂ ਚੰਗਾ ਹੁੰਦਾ ਸੀ, ਜਿਉਂ ਵਿਆਹ ਹੋ ਗਿਆ ਨਾ, ਬਸ ਨਾ ਨਿਕੰਮਾ ਜਿਹਾ ਇਦਾਂ ਦਾ ਹੀ ਹੋ ਗਿਆ ਵਾ।
ਰਮਨ, ਤੂੰ ਕਿੱਧਰ ਆਈ ਆ?
ਮੈਂ ਕਿੱਧਰ ਆਉਣਾ ਵਾ, ਜੋਬਨ ਠੇਕਾ ਨਹੀਂ ਦੇਣ ਡਿਆ ਦਲਜੀਤ ਨੂੰ।
ਫੇਰ?
ਉਹ ਮੈਨੂੰ ਕਹਿਣ ਡਿਆ ਸੀ ਵੀ ਮੰਮੀ ਤੁਸੀਂ ਕਿਹੋ, ਤੇ ਮੈਂ ਹੁਣ ਨਾ ਹਵੇਲੀ ਵੱਲ ਆਈ ਹਾਂ ਤੇ ਉਹ ਬੰਬੀ ਤੋਂ ਆਉਣ ਡਿਆ ਸੀ। ਉਹਨੂੰ ਮੈਂ ਕਿਹਾ ਤੇ ਹੈਗਾ ਵਾ, ਪਰ ਨਾ ਕਸੂਰ ਸਾਰਾ ਹੀ ਤੁਹਾਡਾ ਵਾ। ਬਾਹਰ ਨਾ 50,000 ਠੇਕਾ ਚੱਲਣ ਡਿਆ ਵਾ ਤੇ ਉਹਦਾ ਲੱਖ ਰੁਪਈਆ ਬਣਦਾ ਵਾ। ਇਹਦੇ ਕੋਲ ਹਰ ਸੀਜ਼ਨ ਤੇ 10,000 ਰੁਪਈਆ ਘੱਟ ਲੈਂਦਾ ਵਾ।
ਉਹਨਾਂ ਭਰਾਵਾਂ ਭਰਾਵਾਂ ਦਾ ਜੇ ਇੰਨਾ ਵੀ ਨਹੀਂ ਤੇ ਫਿਰ ਕਿਹਦੇ ਨਾਲ ਕਰਨਾ ਉਹਨੇ? ਜੇ ਮੰਨ ਲਾ ਹੁਣ ਉਹ ਪੱਠੇ ਪਾਉਂਦਾ, ਸਾਰੇ ਕੰਮ ਕਰਦਾ, ਤੇ ਅਗਲਾ ਕਹੂਗਾ ਵੀ ਦੁੱਧ ਤੁਸੀਂ ਮੁੱਲ ਲਓ, ਫਿਰ ਲਓਗੇ ਤੁਸੀਂ?
ਕੋਈ ਗੱਲ ਨਹੀਂ।
ਰੁਪਈਆ ਜੇ 10,000 ਉਹਨੇ ਘੱਟ ਦੇਤਾ ਤੇ ਆਖਰ ਕਿੱਧਰ ਦੀ ਆ ਗਈ ਆ?
ਨਹੀਂ, ਦੁੱਧ ਕਿੱਦਾਂ ਮੁੱਲ ਲਓ? ਉਹਦੇ ਦਾਜ ਚ ਮੱਝਾਂ ਗਾਵਾਂ ਆਈਆਂ ਵਾ, ਘਰ ਦੀਆਂ ਹੀ ਆ।
ਉਹ ਭਾਵੇਂ ਘਰ ਦੀਆਂ, ਤੇ ਦੋਵੇਂ ਜੀ ਲੱਗੇ ਤੇ ਰਹਿੰਦੇ ਨਾ ਪੱਠਿਆਂ ਤੇ ਸਾਰਾ ਸਾਰਾ ਦਿਨ।
ਤੇ ਲੱਗਣਾ ਨਹੀਂਗਾ, ਹੋਰ ਦਫ਼ਤਰ 'ਚ ਲੱਗੇ ਆ ਵੀ ਫਾਈਲਾਂ ਫੋਲਣੀਆਂ ਉਹਨਾਂ ਨੇ, ਇਹੋ ਹੀ ਕੰਮ ਕਰਨਾ ਗੋਹੇ ਦਾ ਹੀ।
ਤੇ ਫੇਰ ਕੀ ਆ ਜੇ ਉਹਨੇ 10,000 ਰੁਪਈਆ ਘੱਟ ਦੇਤਾ, ਉਹਦਾ ਭਰਾ ਹੀ।
ਹਾਂ, ਸਾਈਡਾਂ ਲੈਣੀਆਂ ਬੰਦ ਕਰੋ, ਚੰਗਾ?
ਸਾਈਡਾਂ ਲੈਣੀਆਂ ਬੰਦ ਕਰੋ, ਮੈਂ ਖਰੇ ਕੀ ਹੋ ਗਿਆ?
ਤੇ ਫਿਰ ਟਾਈਮ ਨਾਲ ਠੇਕਾ ਦਿਆ ਕਰੇ, ਦਿੰਦਾ ਕਿਉਂ ਨਹੀਂ ਪੈਸੇ?
ਤੇ ਕੋਈ ਨਹੀਂ, ਉਹਨੂੰ ਮੈਂ ਕਹਿ ਦਿੰਦਾ, ਆਪੇ ਦੇ ਦੂਗਾ ਉਹ।
ਆ ਹੁਣ ਤੁਸੀਂ ਚੱਲ ਜਾਓ, ਮੈਂ ਕਹਿ ਕੇ ਆਈ ਆ, ਤੇ ਉਹਨੂੰ ਨਾ ਕਿਤੇ ਸਮਝਾਇਓ ਵੀ ਪੁੱਤ ਜੋ ਬਣਦਾ ਤੁਸੀਂ ਠੇਕਾ ਦਿਓ।
ਉਹ ਮੇਰੀ ਗੱਲ ਸੁਣ, ਦਲਜੀਤ ਕਿਤੇ ਬਾਹਰ ਦੇ ਦਿੰਦਾ ਠੇਕੇ ਤੇ, ਤੇ ਜੇ ਉਹ 10 ਘੱਟ ਦੇ ਦੇਣਗੇ ਫੇਰ ਇਹਨੇ ਡਾਂਗ ਮਾਰ ਦੇਣੀ ਉਹਨਾਂ ਦੇ।
ਕਿਉਂ 10 ਘੱਟ ਦੇਣਗੇ? 50 ਚੱਲਦਾ ਵਾ, 50 ਤੋਂ ਘੱਟ ਕੌਣ ਦਊ?
50 ਤੋਂ ਘੱਟ।
ਗਾੜੀ ਤਾਂ ਵਾਧਾ ਜਾਣ ਡਿਆ ਠੇਕਾ, ਲੋਕੀ 60-60 ਹਜ਼ਾਰ ਨੂੰ ਚੁੱਕਣ ਡਏ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ?
ਉਹ ਕੋਈ ਗੱਲ ਨਹੀਂ, ਦੇ ਦੂਗਾ ਉਹ।
ਚੰਗਾ, ਤੁਹਾਡੇ ਨਾਲ ਨਾ ਮੱਥਾ ਮਾਰਨਾ ਤਾਂ ਕੰਧ ਨਾਲ ਮੱਥਾ ਮਾਰਨ ਦੇ ਬਰਾਬਰ ਆ।
ਬੈਠੇ ਆ। ਤੁਸੀਂ ਤਿਆਰ ਹੋਏ ਸੀ, ਫਿਰ ਚੱਲਿਆ ਮੈਂ ਕਿਤੇ ਤੇ ਫਿਰ ਬਹਿ ਗਏ ਜੇ ਇੱਥੇ ਹੀ।
ਜਾਣਾ ਸੀ ਸ਼ਹਿਰ ਨੂੰ ਤੇ ਦਿਲ ਹੀ ਨਹੀਂ ਕੀਤਾ, ਮੈਂ ਕਿਹਾ ਚੱਲ ਫੇਰ ਚੱਲ ਜਾ।
ਅੱਛਾ, ਮੈਂ ਵੀ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਂ, ਦੱਸੋ।
ਮੈਂ ਉਦੋਂ ਆਏ ਸੀ ਨਾ ਆਪਾਂ ਜੋਬਨ ਹੋਣਾ ਵੱਲੋਂ, ਤੇ ਰਾਹ ਵਿੱਚ ਦੋਵੇਂ ਜੀ ਮਿਲੇ। ਮੈਨੂੰ ਨਾ ਕਿਸੇ ਵੇਲੇ ਵੇਖ ਕੇ ਬੜਾ ਹੀ ਤਰਸ ਆਉਂਦਾ ਇਹਨਾਂ ਵੱਲ, ਕੰਮ 'ਚ ਹੀ ਲੱਗੇ ਰਹਿੰਦੇ ਆ ਦੋਵੇਂ ਜਣੇ।
ਉਹ ਨਹੀਂ ਹੈਗੇ, ਮਿਹਨਤੀ ਆ ਦੋਵੇਂ।
ਹਾਂ, ਨਹੀਂ, ਮਿਹਨਤੀ ਆ, ਪਰ ਨਾ ਹਾਂ, ਮੈਨੂੰ ਰੱਬ ਤੇ ਆਉਂਦਾ ਵੀ ਦੱਸ ਕੀ ਜੇ ਉਹਨੂੰ ਨੌਕਰੀ ਦੇ ਦਿੱਤੀ ਤੇ ਇਹਨੂੰ ਵੀ ਦੇ ਦਿੰਦਾ ਕਿਤੇ।
ਚਲੋ ਕੋਈ ਨਹੀਂ।
ਹੈਂ, ਇਹ ਵੀ ਨੌਕਰੀ ਕਰਦਾ, ਹੁਣ ਪੜ੍ਹਿਆ ਲਿਖਿਆ ਸੀ, ਕੋਰਸ ਵੀ ਕੀਤਾ ਸੀ, ਪਰ ਨੌਕਰੀ ਨਹੀਂ ਜਿੱਦਾਂ ਸਰਕਾਰੀ ਹੈਗੀ ਕਰਮਾਂ 'ਚ, ਪੈਸਾ ਹੈ ਹੀ ਨਹੀਂ ਸਰਕਾਰੀ ਕਿਤੇ।
ਉਹ ਕਿਸਮਤ ਦੀਆਂ ਗੱਲਾਂ ਵਾ। ਚਲੋ ਇਹ ਆ ਵੀ ਹੋਰ ਕੋਈ ਕੰਮਕਾਰ ਮਿਲ ਜੇ ਉਹਨੂੰ ਕਿ ਪ੍ਰਾਈਵੇਟ ਹੀ ਮਿਲ ਜੇ ਤੇ ਜਾਂ ਕੋਈ ਆਪਣਾ ਕੰਮਕਾਰ ਖੋਲ੍ਹ ਲੇ ਤੇ ਤਾਂ ਵੀ ਚੰਗਾ ਵਾ, ਕਿਉਂਕਿ ਮਿਹਨਤੀ ਆ ਦੋਵੇਂ ਜਣੇ, ਮਿਹਨਤ ਬਹੁਤ ਕਰਦੇ ਆ।
ਹੂੰ ਆਹੋ। ਹੂੰ ਹੂੰ ਮੁੰਡਾ ਵੀ ਸੁੱਖ ਨਾਲ ਹੁਣ ਕਿੱਡਾ ਵੱਡਾ ਹੋਇਆ ਆ ਤੇ ਕੱਲ੍ਹ ਨੂੰ ਖਰਚੇ ਵੱਧਦੇ ਹੀ ਆ।
ਹੂੰ। ਉਹ ਤਾਂ ਗੱਲ ਵਾ।
ਪੈਲੀ ਦੀ ਆਮਦਨ ਥੋੜ੍ਹੀ ਕੱਲਾ ਗੁਜ਼ਾਰਾ ਹੁੰਦਾ।
ਨਹੀਂ, ਸੁਭਾਅ ਵੀ ਬੜਾ ਵਧੀਆ ਵਾ।
ਹੂੰ
ਮੈਂ ਤਾਂ ਜਦੋਂ ਮਰਜ਼ੀ ਉਹਨੂੰ ਕਵਾਂ ਨਾ ਕੰਮ ਤੇ ਉਸੇ ਵੇਲੇ ਆਖੇ ਲੱਗ ਜਾਂਦਾ।
ਹੂੰ ਹੂੰ ਆਹੋ ਆਹੋ, ਮੈਂ ਵੀ ਕਈ ਵਾਰ ਜੋਤ ਨੂੰ ਆਵਾਜ਼ ਮਾਰੀ ਆ ਤੇ ਝੱਟ ਹੀ ਆ ਜਾਂਦੀ ਰਹੀ ਆ।
ਹੂੰ।
ਉੱਦਾਂ ਨਾ ਮੈਨੂੰ ਉਦੋਂ ਦਾ ਗੁੱਸਾ ਜਿਹਾ ਆਇਆ ਵੈਸੇ।
ਕਾਹਦਾ?
ਹੁਣ ਦਲਜੀਤ ਸਾਨੂੰ ਮਿਲਣ ਆਇਆ ਸੀ ਤੇ ਸੰਦੀਪ ਵੀ ਤੇ ਆ ਹੀ ਸਕਦੀ ਸੀ, ਕਿਤੇ ਮੱਥੇ ਨਹੀਂ ਲੱਗੀ।
ਹੂੰ ਹੂੰ। ਚੱਲ ਤਿਆਰ ਤੁਰ ਹੁੰਦੀ ਹੋਣੀ ਆ, ਉਹਨੇ ਜਾਣਾ ਸੀ ਡਿਊਟੀ ਤੇ।
ਆਇਆ 2 ਮਿੰਟ ਆ ਜਾਂਦੀ, ਅਸੀਂ ਕੀ ਕਹਿ ਦੇਣਾ ਸੀ ਉਹਨੂੰ, ਹਨਾ? ਨਾ ਬਹਿੰਦੀ ਲਾਗੇ, ਸਾਨੂੰ ਪਤਾ ਸੀ ਟਾਈਮ ਦੀ ਕਦਰ ਕਰਨੀ ਚਾਹੀਦੀ ਹੈ ਵੀ ਚੱਲ ਉਹਨਾਂ ਨੇ ਜਾਣਾ ਹੈ ਸਕੂਲ ਟਾਈਮ ਨਾਲ।
ਉਹ ਚੱਲ ਸੁਭਾਅ ਹੁੰਦੇ ਆ ਆਪੋ ਆਪਣੇ। ਇਹ ਥੋੜ੍ਹੇ ਜਿਹੇ ਨਾ ਦੋਵੇਂ ਜੀ ਮਿਲਵਰਤਨ ਵਾਲੇ ਆ, ਉਹਦਾ ਨਾ ਸੁਭਾਅ ਹੀ ਥੋੜ੍ਹਾ ਵੱਖਰਾ ਵਾ ਤੇ ਇਹ ਦੋਵੇਂ ਜੀ ਜਿਹੜੇ ਮਿਲਵਰਤਨ ਵਾਲੇ ਆ, ਇਹ ਵਧੀਆ ਸੁਭਾਅ ਇਹਨਾਂ ਦਾ।
ਨਹੀਂ, ਚੰਗੇ ਆ, ਦੋਵਾਂ ਦਾ ਸੁਭਾਅ ਬੜਾ ਵਧੀਆ ਆ। ਗੱਲ ਸੁਣੋ ਮੈਨੂੰ, ਮੈਂ ਵੀ ਕਿਹੜੀਆਂ ਗੱਲਾਂ 'ਚ ਪੈ ਗਈ ਆ।
ਹੂੰ ਹੂੰ।
ਮੈਂ ਸੋਚਣ ਡਈ ਹਾਂ ਵੀ ਮੈਂ ਆਪਣੇ ਪਿੰਡੋਂ ਨਾ ਹੋਵਾਂ, ਤੁਹਾਡਾ ਹੈਗਾ ਟਾਈਮ?
ਹੋ ਆਓ, ਚੱਲ ਜਾਂਦੇ।
ਚੱਲੀਏ ਕਿਸੇ ਦਿਨ, ਹੋ ਕੇ ਆਈਏ।
ਹੋ ਆਉਂਦੇ।
ਮੇਰਾ ਨਾ ਬੜਾ ਦਿਲ ਕਰਨ ਡਿਆ ਵੀ ਉਹਨਾਂ ਨੂੰ ਮਿਲ ਕੇ ਆਵਾਂ।
ਚੱਲ ਵੇਖ ਲੈ, ਕੱਲ੍ਹ ਨੂੰ ਚੱਲ ਜਾਂਦੇ।
ਚਲੋ ਕੱਲ੍ਹ ਹੀ ਚੱਲ ਜਾਂਗੇ।
ਕੱਲ੍ਹ ਹੋ ਆਵਾਂ।
ਘਰ ਵੀ ਨਾ ਹੁਣ ਦਿਲ ਨਹੀਂ ਲੱਗਦਾ। ਅੱਗੇ ਨਾ ਘੜੀ ਰਮਨ ਵੱਲ ਚੱਲ ਜਾਂਦੀ ਆ, ਹੁਣ ਉਦੋਂ ਦਾ ਨਾ ਮੇਰਾ ਮਨ ਹੋਰ ਤਰ੍ਹਾਂ ਹੋ ਗਿਆ ਵੀ ਕਿੰਨਾ ਚਿਰ ਜਾ ਕੇ ਕਿਸੇ ਵੱਲ ਬਹਿਣਾ, ਆਪਣੇ ਮਨ ਨੂੰ ਤਸੱਲੀ ਦੇਣੀ, ਹਨਾ।
ਹੂੰ। ਉਹ ਚੱਲ ਬਹੁਤਾ ਵੀ ਜਾਣਾ ਜਿਹੜਾ ਕਿ ਨਹੀਂ ਚੰਗਾ ਨਹੀਂ ਹੁੰਦਾ।
ਹੂੰ ਹੂੰ ਅਗਲੀ ਸੋਚੂਗੀ ਵੀ ਖਰੇ ਮੇਰੀ ਨੂੰਹ ਲਾਗੇ ਬਹਿੰਦੀ ਹੈ ਜਾਂ ਉਹਨੂੰ ਕੀ ਸਿਖਾਉਂਦੀ ਆ ਜਾਂ ਕਿਸੇ ਨੂੰ ਕਹਿੰਦੀ, ਫਿਰ ਹਨਾ ਕਿਸੇ ਤਰ੍ਹਾਂ ਦੇ ਮਨ 'ਚ ਵਿਚਾਰ ਆ ਜਾਂਦੇ ਆ।
ਹੂੰ।
ਤੇ ਇਹਦੇ ਨਾਲ ਚੰਗਾ ਆ ਵੀ ਆਪਣੇ ਘਰੇ ਚੰਗੇ ਆ।
ਚੱਲ ਕੋਈ ਨਹੀਂ, ਕੱਲ੍ਹ ਨੂੰ ਹੋਵਾਂਗੇ, ਕੋਈ ਗੱਲ।
ਚਲੋ ਕੱਲ੍ਹ ਨੂੰ ਚੱਲ ਜਾਂਗੇ। ਤੁਸੀਂ ਵੀ ਕਰ ਲਓ ਜਿਹੜਾ ਕੰਮ ਕਰਨਾ, ਮੈਂ ਵੀ ਵੇਖਾਂ ਰਸੋਈ 'ਚ।
ਠੀਕ ਹੈ। ਠੀਕ ਆ, ਕੋਈ ਨਹੀਂ, ਕਰ ਲਓ।